ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਦੀ ਅੱਗੇ ਦੋਹੇ ਟਾਈਮ ਅਰਦਾਸ ਕਰੀਦੀ ਹੈ ਕਿ ਸਾਰੇ ਭੈਣ ਭਰਾ ਆਪਣੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਤੁਹਾਡਾ ਦਿਲੋਂ ਧੰਨਵਾਦ ਜੋ ਤੁਸੀਂ ਆਪਣੀ ਇਸ ਭੈਣ ਨੂੰ ਇੰਨਾ ਪਿਆਰ ਦੇ ਰਹੇ ਹੋ। ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ, ਤਰੱਕੀਆਂ ਬਖਸ਼ਣ, ਤੁਹਾਡੀ ਹਰ ਮਨੋਕਾਮਨਾ ਪੂਰੀ ਕਰਨ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਜਿਹੜੇ ਭੈਣ ਭਰਾ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾ ਲਿਆ ਕਰੋ ਤਾਂ ਕਿ ਜੋ ਵੀ ਆਪਣੀ ਵੀਡੀਓ ਹੁੰਦੀ ਹੈ ਉਹ ਤੁਹਾਡੇ ਕੋਲ ਹੀ ਪਹੁੰਚਦੀ ਰਹੇ। ਦੇਖੋ, ਹਰ ਇੱਕ ਭੈਣ ਦਾ ਇੱਕ ਸੁਪਨਾ ਹੁੰਦਾ ਹੈ ਨਾ ਵੀ ਉਹਦਾ ਜਿਹੜਾ ਪਤੀ ਹੈਗਾ ਉਹ ਇੱਕ ਬਹੁਤ ਹੀ ਸਿਆਣਾ, ਸੂਝਵਾਨ ਤੇ ਉਹਦੀ ਇੱਕ ਹਰ ਦਿਲ ਦੀ ਮੁਰਾਦ ਪੂਰੀ ਕਰਨ ਵਾਲਾ ਹੋਵੇ। ਇਹ ਭੈਣਾਂ ਦਾ ਕਸੂਰ ਨਹੀਂ ਹੈਗਾ, ਜਿਵੇਂ ਕਿ ਅੱਜ ਕੱਲ ਜ਼ਿਆਦਾਤਰ ਲੜਕੀਆਂ ਡਿਪਰੈਸ਼ਨ 'ਚ ਜਾ ਰਹੀਆਂ ਨੇ, ਟੈਨਸ਼ਨ 'ਚ ਜਾ ਰਹੀਆਂ ਨੇ, ਪਤੀ ਪਤਨੀ ਦੀ ਲੜਾਈ, ਤਲਾਕ ਇਹ ਹੋ ਰਹੇ ਨੇ ਹਨਾ। ਵੈਸੇ ਤਾਂ ਕਹਿੰਦੇ ਨੇ ਵੀ ਕਲਯੁਗ ਦੀ ਉਹ ਹੈਗੀ, ਮੋਬਾਈਲਾਂ ਨੇ ਕੁੜੀਆਂ ਪੱਟਤੀਆਂ ਹਨਾ, ਵੀ ਤਾਂ ਇਹ ਸਭ ਕੁਝ ਹੋ ਰਿਹਾ। ਇਹ ਮੋਬਾਈਲਾਂ ਨੇ ਨਹੀਂ, ਇਹ ਮਾਂ-ਬਾਪ ਦੀ ਕਸੂਰ ਨੇ। ਤੁਸੀਂ ਕਹੋਗੇ ਵੀ ਭੈਣੇ ਮਾਂ-ਬਾਪ ਦਾ ਕੀ ਕਸੂਰ ਹੈਗਾ? ਕਿਉਂਕਿ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਮਾਂ-ਬਾਪ ਧੀ ਨੂੰ ਸਬਰ ਕਰਨਾ ਸਿਖਾਉਂਦੇ ਹੁੰਦੇ ਸੀ। ਮਾਂ-ਬਾਪ ਕਹਿੰਦੇ ਹੁੰਦੇ ਸੀ ਵੀ ਧੀਏ, ਆਪਣੇ ਸਹੁਰੇ ਪਰਿਵਾਰ ਦੇ ਵਿੱਚ ਜਾ ਕੇ ਤੇਰਾ ਪਤੀ ਚਾਹੇ ਘੱਟ ਕਮਾਵੇ ਚਾਹੇ ਵੱਧ, ਜਿਹੜੇ ਤੇਰੇ ਪਤੀ ਦੀ ਗੱਲ ਹੋਊਗੀ ਉਹਦੇ ਨਾਲ ਤੁਸੀਂ ਇੱਕ ਦੂਜੇ ਦੀ ਹਾਂ ਦੇ ਵਿੱਚ ਹਾਂ ਮਿਲਾਇਓ। ਕਹਿੰਦੇ ਪੈਸਾ ਚਾਹੇ ਘੱਟ ਹੋਵੇ ਪਰ ਜਿੱਥੇ ਤੁਹਾਡਾ ਪਤੀ ਪਤਨੀ ਦਾ ਪਿਆਰ ਹੋਊਗਾ ਨਾ, ਪਤੀ ਨੂੰ ਇੱਕ ਪਰਮੇਸ਼ਰ ਦਾ ਦਰਜਾ ਦਿੱਤਾ ਜਾਂਦਾ ਸੀਗਾ। ਇਸੇ ਕਰਕੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਸਾਡੀਆਂ ਮਾਵਾਂ ਨੇ ਸ਼ਰਾਬੀਆਂ ਨਾਲ ਵੀ ਕੱਟ ਲਿਆ, ਸਾਡੀਆਂ ਮਾਵਾਂ ਨੇ ਕੁੱਟਾਂ ਨਾਲ ਖਾ ਖਾ ਕੇ ਵੀ ਕੱਟ ਲਿਆ ਹਨਾ, ਕਿਉਂਕਿ ਬਚਪਨ ਦੇ ਵਿੱਚ ਆਪਣੇ ਵੀ ਕੁੱਟ ਪੈਂਦੀ ਸੀ। ਜਦੇ ਹੁਣ ਜਿਹੜੇ ਕਿ ਮੇਰੇ ਚਾਲੀ ਬਿਆਲੀ ਵਾਲੇ ਨੇਗੇ, ਉਹਨਾਂ ਦੇ ਹਨਾ ਘਰੋਂ ਵੀ ਗਾਲਾਂ ਪੈਂਦੀਆਂ ਸੀ, ਸਕੂਲ ਦੇ ਵਿੱਚੋਂ ਵੀ ਪੈਂਦੀਆਂ ਸੀਗੀਆਂ ਹਨਾ। ਜੇ ਅੱਜ ਕੱਲ੍ਹ ਵਾਲਾ ਮਾਹੌਲ ਨਹੀਂ ਸੀਗਾ, ਸਿਸਟਮ ਨਹੀਂ ਸੀਗਾ ਵੀ ਹਾਂ ਮੇਰਾ ਪੁੱਤ ਆਇਆ, ਮੇਰਾ ਲਾਡੂ ਆਇਆ, ਜਾਂ ਚਾਚੇ ਨੇ ਘੂਰਤਾ, ਜਾਂ ਦਾਦੇ ਨੇ ਘੂਰਤਾ, ਜਾਂ ਦਾਦੀ ਨੇ ਘੂਰਤਾ, ਕਿਉਂ ਘੂਰਤਾ ਹਨਾ, ਗਲ ਨਾਲ ਲਾਉਣਾ। ਜੇ ਸਕੂਲ ਦੇ ਵਿੱਚੋਂ ਕੋਈ ਸ਼ਿਕਾਇਤ ਆ ਜਾਣੀ ਤੀ ਫੇਰ ਤਾਂ ਬਸ ਪਤਾ ਹੀ ਸੀ ਵੀ ਕੀ ਹੋਣਾ। ਜੇ ਕਿਤੇ ਖੇਡਣ ਗਏ ਹੁੰਦੇ, ਕੋਈ ਗਲਤੀ ਹੋ ਗਈ ਹੁੰਦੀ ਕਿਤੇ ਹਨਾ, ਟਿਊਸ਼ਨ ਕਾਲਜ ਤੱਕ ਵੀ ਜੇ ਚਾਚਾ ਤਾਇਆ ਕੋਈ ਮਿਲ ਜਾਂਦਾ ਨਾ, ਉੱਥੇ ਨਹੀਂ ਪਤਾ ਦੀ ਵੀ ਉੱਥੇ ਹੀ ਝਿੜਕ ਦਿੰਦਾ। ਕੋਈ ਉਹਨਾਂ ਨੇ ਇਹ ਨਹੀਂ ਦੇਖਣਾ ਸੀ ਵੀ ਇਹਦਾ ਦੋਸਤ ਹੈ, ਕੋਈ ਦੇਖਣਾ ਨਹੀਂ ਸੀ ਸਹੇਲੀ ਹੈ। ਅੱਜ ਕੱਲ੍ਹ ਤਾਂ ਬੱਚੇ ਨੂੰ ਮਾੜਾ ਜਿਹਾ ਝਿੜਕ ਦੋ, ਡਿਪਰੈਸ਼ਨ 'ਚ ਚਲਿਆ ਜਾਂਦਾ ਨਾ, ਮਰਨ ਤੱਕ ਦੀਆਂ ਧਮਕੀਆਂ ਦਿੰਦਾ ਵੀ ਮੈਂ ਮਰ ਜਾਊਂਗਾ ਤੂੰ ਮੈਨੂੰ ਝਿੜਕਿਆ। ਪਰ ਜਿਹੜੇ ਮੇਰੇ ਵਾਲੀ ਏਜ ਦੇ ਨੇ ਨਾ, ਉਹਨਾਂ ਨੂੰ ਨਾ ਇੱਕ ਸਹਿਣ ਸ਼ਕਤੀ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਸੀ। ਜ਼ਿਆਦਾਤਰ ਕਹਿੰਦੇ ਹੁੰਦੇ ਨੇ, ਅਕਸਰ ਬਜ਼ੁਰਗ ਕਹਿੰਦੇ ਹੁੰਦੇ ਸੀ, ਕਹਿੰਦੇ ਧੀ ਘਰਾਣੇ ਦੀ ਤੇ ਬਲਦ ਲਾਣੇ ਦਾ। ਕਹਿੰਦੇ ਜਿਹੜੇ ਘਰਾਣੇ ਦੀ ਧੀ ਹੁੰਦੀ ਹੈਗੀ, ਜਿਵੇਂ ਅੱਗੇ ਚਾਚੇ ਤਾਏ ਹੁੰਦੇ ਸੀ, ਭੈਣ ਭਰਾ ਹੁੰਦੇ ਸੀਗੇ, ਭੂਆ ਫੁੱਫੜ, ਮਤਲਬ ਕਿ ਇਦਾਂ ਦੇ ਰਿਸ਼ਤੇ ਹੁੰਦੇ ਸੀ ਨਾ, ਉਹਨਾਂ ਦੇ ਵਿੱਚ ਜਿਹੜਾ ਬੱਚਾ ਪਲਿਆ ਹੁੰਦਾ ਨਾ, ਅਸੀਂ ਨਾ ਮੇਰੇ ਦਾਦੇ ਦੇ ਗਿਆਰਾਂ ਪੋਤੇ ਪੋਤੀਆਂ, ਮਤਲਬ ਕਿ ਗਿਆਰਾਂ ਪੋਤੀਆਂ ਗਿਆਰਾਂ ਪੋਤੀਆਂ ਹਨਾ। ਮੇਰੇ ਪਾਪਾ ਹੋਰੀ ਸੱਤ ਭਰਾ ਸੀਗੇ, ਉਹਨਾਂ ਦੇ ਦੋ ਦੋ ਬੱਚੇ ਨੇ ਸਾਰਿਆਂ ਦੇ ਨਾ। ਵੀ ਮੇਰੀਆਂ ਜਿਹੜੀਆਂ ਸਿਸਟਰ ਨੇ ਉਹ ਡਾਕਟਰ ਵੀ ਨੇ, ਟੀਚਰ ਵੀ ਨੇ, ਤੇ ਕਿਸੇ ਚੋਂ ਵੀ ਅੱਜ ਤੱਕ ਇਹ ਨਹੀਂ ਹੋਇਆ ਹਨਾ। ਦੇਖੋ ਉਹਨਾਂ ਆਪਦੀ ਆਪਦੀ ਜਗ੍ਹਾ ਤੇ ਸੈੱਟ ਵੀ ਨੇਗੇ, ਮੈਥੋਂ ਛੋਟੇ ਵੀ ਨੇ ਹਨਾ, ਵੀ ਇਹ ਸਾਰਿਆਂ ਚੋਂ ਕੋਈ ਅਜਿਹਾ ਨਹੀਂ ਹੈਗਾ ਵੀ ਜਿਹਨੇ ਕੋਈ ਆਪਦੀ ਲਾਈਫ ਦੇ ਵਿੱਚ ਗਲਤੀ ਕਰੀ ਹੋਵੇ। ਇਹ ਕਿਉਂ ਨਹੀਂ ਹੈਗਾ? ਕਿਉਂਕਿ ਸਾਡੇ ਚਾਚੇ ਤਾਇਆਂ ਦਾ, ਸਾਡੇ ਪਰਿਵਾਰਾਂ ਦਾ ਮਾਹੌਲ ਹੀ ਇਦਾਂ ਦਾ ਸੀਗਾ ਕਿ ਹਰ ਇੱਕ ਇੱਕ ਦੂਜੇ ਨੂੰ ਸਮਝਾਉਂਦਾ ਸੀ।
ਅੱਜ ਕੱਲ੍ਹ ਮੇਰੇ ਭੈਣ ਭਰਾਵਾਂ ਦੇ ਜਿਹੜੇ ਰਿਸ਼ਤਿਆਂ ਦੇ ਵਿੱਚ ਕੜਵਾਹਟ ਆ ਰਹੀ ਹੈ ਨਾ, ਉਹ ਇਸੇ ਚੀਜ਼ ਕਰਕੇ ਰਹੀ। ਇੱਕ ਤਾਂ ਸਿੱਖਿਆ ਨਹੀਂ ਬੱਚਿਆਂ ਨੂੰ ਹੈਗੀ। ਧੀ ਨੂੰ ਮਾਂ ਦੀ ਬਹੁਤ ਵੱਡੀ ਸਿੱਖਿਆ ਹੁੰਦੀ ਹੈ ਕਿ ਪੁੱਤ, ਜਦੋਂ ਤੂੰ ਸਹੁਰੇ ਘਰ ਜਾਵੇਂਗੀ ਨਾ, ਤਾਂ ਆਪਣੇ ਪਤੀ ਨਾਲ ਬਣਾ ਕੇ ਰੱਖੀਂ। ਤੇ ਪੁੱਤਾਂ ਨੂੰ ਮਾਵਾਂ ਸਿੱਖਿਆ ਦਿੰਦੀਆਂ ਸੀ ਕਿ ਜਿਹੜੀ ਤੇਰੀ ਪਤਨੀ ਹੋਊਗੀ, ਉਹ ਆਪਣੇ ਸਾਰੇ ਪਰਿਵਾਰ ਨੂੰ ਛੱਡ ਕੇ ਤੇਰੇ ਘਰ ਆਊਗੀ, ਤੇਰਾ ਫਰਜ਼ ਹੋਊਗਾ ਤੂੰ ਉਹਨੂੰ ਹਰ ਇੱਕ ਖੁਸ਼ੀ ਦੇਣੀ ਹੈ। ਇਹ ਛੋਟੀ ਛੋਟੀਆਂ ਗੱਲਾਂ ਸੀਗੀਆਂ ਜਿਹੜੀਆਂ ਕਿ ਬੱਚਿਆਂ ਦੇ ਦਿਮਾਗ ਦੇ ਵਿੱਚ ਬੈਠਦੀਆਂ ਸੀ। ਉਹ ਇੱਕ ਦੂਜੇ ਨੂੰ ਹੁਸਨ ਦੇਖ ਕੇ ਨਹੀਂ ਪਸੰਦ ਕਰਦੇ ਸੀ, ਉਹਨਾਂ ਦੇ ਗੁਣਾਂ ਨੂੰ ਪਸੰਦ ਕਰਦੇ ਸੀ। ਚਲੋ ਇਹ ਤਾਂ ਆ ਗਈਆਂ ਬਾਕੀ ਗੱਲਾਂ। ਇਹਦੇ ਵਿੱਚ ਕਸੂਰ ਬੱਚੀਆਂ ਦਾ ਨਹੀਂ ਹੈਗਾ, ਕਿਉਂਕਿ ਜਦੋਂ ਆਪਣੀ ਬੱਚੀ ਹੈ, ਮੇਰੀ ਵੀ ਬੇਟੀ ਹੈ ਨਾ, ਜਦੋਂ ਉਹ ਕੋਈ ਜਿਵੇਂ ਕੱਪੜੇ ਪਾਉਣੇ ਨੇ ਉਹਨੇ ਕਿਤੇ ਘੁੰਮਣ ਜਾਣ ਵਾਸਤੇ ਕਹਿੰਦੇ ਕਾਲਜ ਦੇ ਵਿੱਚ ਹੈ ਨਾ, ਜਾਂ ਕੋਈ ਕੁਝ ਵੀ ਆਪਾਂ ਕਹਿੰਦੇ ਆ ਨਾ ਵੀ ਸਹੁਰੇ ਜਾ ਕੇ ਕਰ ਲਈ ਆ, ਤੇਰੇ ਪਤੀ ਕੋਲੇ ਜਾ ਕੇ ਕਰ ਲਈ, ਕਿਉਂਕਿ ਆਪਾਂ ਨੂੰ ਹੁੰਦਾ ਵੀ ਸਾਡੀ ਇੱਜ਼ਤ ਨਾ ਖਰਾਬ ਹੋਏ ਹਨਾ, ਵੀ ਇਹ ਆਪਦੇ ਸਹੁਰੇ ਜਾ ਕੇ ਕਰੇ। ਪਰ ਸਹੁਰੇ ਜਾ ਕੇ ਉਹਨਾਂ ਦਾ ਵੀ ਮਾਹੌਲ ਉਦਾਂ ਹੀ ਹੁੰਦਾ ਨਾ। ਕਈ ਵਾਰ ਪਤੀ ਲੜਕਾ ਇਦਾਂ ਦਾ ਮਿਲ ਜਾਂਦਾ ਜਿਹੜਾ ਕਿ ਨਾ ਤਾਂ ਉਹਦੇ ਜਿਹੜੇ ਸ਼ੌਂਕ ਨੇ ਉਹ ਉਹਨਾਂ ਨੂੰ ਪੂਰੇ ਕਰ ਪਾਉਂਦੇ, ਕਿਉਂਕਿ ਪਰ ਉਹਦੇ ਦਿਮਾਗ ਦੇ ਵਿੱਚ ਤਾਂ ਇਹ ਹੁੰਦੀ ਵੀ ਮੈਂ ਆਪਦੇ ਸਹੁਰੇ ਘਰ ਜਾ ਕੇ ਇਹ ਕੰਮ ਕਰੂੰਗੀ, ਕੋਈ ਜੀਨ ਪਾਉਣੀ ਹੈ, ਕੋਈ ਕਿਤੇ ਘੁੰਮਣ ਜਾਣਾ, ਕੁਝ ਵੀ ਹਨਾ, ਆਪਾਂ ਕਹਿੰਦੇ ਵੀ ਸਹੁਰੇ ਜਾ ਕੇ ਕਰ ਲਈ ਹਨਾ। ਵੀ ਇਹ ਚੀਜ਼ਾਂ ਤੋਂ ਨਾ ਥੋੜਾ ਜਿਹਾ ਗੁਰੇਜ਼ ਕਰੋ। ਜਦੋਂ ਫਿਰ ਉਹਦੀ ਉਹ ਚੀਜ਼ਾਂ ਉੱਥੇ ਪੂਰੀਆਂ ਨਹੀਂ ਹੁੰਦੀਆਂ, ਫਿਰ ਕਲੇਸ਼ ਹੁੰਦਾ ਛੋਟੀ ਛੋਟੀਆਂ ਗੱਲਾਂ ਤੇ, ਕਿਉਂਕਿ ਉਹਨੂੰ ਐਡਜਸਟਮੈਂਟ ਕਰਨੀ ਸਿਖਾਈ ਹੋਈ ਨਹੀਂ, ਉਹ ਉੱਥੇ ਐਡਜਸਟ ਨਹੀਂ ਕਰ ਪਾਉਂਦੀ ਹੈਗੀ, ਕਿਉਂਕਿ ਉਹਦੀਆਂ ਉਮੀਦਾਂ, ਉਹਦੇ ਅੰਦਰ ਸੁਪਨੇ ਹੁੰਦੇ ਨੇ ਜਿਹੜੇ ਉਹਦੀ ਖੁਆਇਸ਼ਾਂ ਨੇ ਬਹੁਤ ਵੱਡੀਆਂ ਨੇ। ਅਸੀਂ ਦੇਖੋ ਸਾਡੀ ਬੇਟੀ ਖੁਦ ਹੈ, ਅਸੀਂ ਕਦੇ ਆਪਣੀ ਬੇਟੀ ਨੂੰ ਇਹ ਨਹੀਂ ਕਿਹਾ ਵੀ ਤੂੰ ਸਹੁਰੇ ਘਰ ਜਾ ਕੇ ਇਦਾਂ ਕਰ ਲਈ ਜਾਂ ਠੀਕ ਹੈ, ਸਾਨੂੰ ਵੀ ਪਤਾ ਵੀ ਆਪਣੇ ਬੱਚੇ ਨੂੰ ਕੀ ਸੰਸਕਾਰ ਦੇਣੇ ਨੇ, ਆਪਣੇ ਕਿੱਦਾਂ ਉਹਨੂੰ ਰੋਕਣਾ। ਸਾਰਾ ਬਹੁਤ ਹਨਾ ਪ੍ਰਮਾਤਮਾ ਦੀ ਅੱਜ ਕਿਰਪਾ ਵੀ ਬੱਚੇ ਨੂੰ ਜੋ ਕਹੀਂਦਾ ਹੈ ਬੱਚਿਆਂ ਨੂੰ ਹਨਾ, ਉਹ ਉਹੀ ਮੰਨਦੇ ਆ। ਅੱਜ ਤੱਕ ਦੇਖੋ ਕਾਲਜ ਦੇ ਵਿੱਚ ਚਲੇ ਗਏ ਨੇ, ਕੋਈ ਉਹਨਾਂ ਦਾ ਇਦਾਂ ਦਾ ਨਹੀਂ ਹੋਇਆ ਵੀ ਹਾਂ ਵਾਹਿਗੁਰੂ ਨੇ ਜਦੋਂ ਕਹਿੰਦੇ ਉਹਦੇ ਅੱਗੇ ਅਰਦਾਸ ਕਰਦੇ ਨੇ ਤਾਂ ਉਹ ਆਪਣੇ ਆਪ ਹੀ ਸਾਰੀ ਅਕਲ ਦੇ ਦਿੰਦਾ ਹੈ। ਅਸੀਂ ਹਮੇਸ਼ਾ ਬੱਚੇ ਨੂੰ ਇਹੀ ਕਹਿੰਦੇ ਵੀ ਬੇਟਾ ਤੁਸੀਂ ਪੜ੍ਹੋ, ਜੋ ਤੁਹਾਡੇ ਸੁਪਨੇ, ਜਿਵੇਂ ਉਹ ਕਹਿੰਦੇ ਨੇ ਬੱਚੇ ਜਿੱਦ ਕਰਦੇ ਅਸੀਂ ਟੂਰ ਤੇ ਜਾਣਾ ਹੈ, ਅਸੀਂ ਇਹ ਕਰਨਾ, ਅਸੀਂ ਉਹ ਕਰਨਾ, ਅਸੀਂ ਬੱਚੇ ਨੂੰ ਇਹ ਹਮੇਸ਼ਾ, ਕਿਉਂਕਿ ਅਸੀਂ ਤੋਰਦੇ ਨਹੀਂ, ਮੈਂ ਸਹੀ ਕਹਿੰਦੀ ਹਾਂ ਵੀ ਅਸੀਂ ਕਦੇ ਨਹੀਂ ਤੋਰਿਆ ਬੱਚੇ ਨੂੰ, ਕਿਉਂਕਿ ਜੇ ਆਪਣਾ ਬੱਚਾ ਸਹੀ ਹੈ ਤਾਂ ਚਾਰ ਵਿਗਾੜਨ ਵਾਲੇ ਹੋਰ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਹੀ ਕਹਿ ਰਹੀ ਹਾਂ ਵੀ ਪਰਿਵਾਰਾਂ 'ਚ ਸੰਸਕਾਰ ਖਤਮ ਹੋ ਚੁੱਕੇ ਨੇ, ਕਿਸੇ ਕੋਲੇ ਟਾਈਮ ਹੀ ਨਹੀਂ ਹੈਗਾ ਹੈ ਨਾ ਵੀ ਆਪਣੇ ਬੱਚਿਆਂ ਨੂੰ ਸੰਭਾਲਣ ਦਾ। ਬੱਚਿਆਂ ਦਾ ਵਿਗੜਨ ਦਾ ਮੇਨ ਕਾਰਨ ਮਾਂ-ਬਾਪ ਹੀ ਨੇ। ਮੈਂ ਬੱਚਿਆਂ ਨੂੰ ਬਹੁਤ ਘੱਟ ਕਸੂਰਵਾਰ ਸਮਝਦੀ ਹਾਂ, ਕਿਉਂਕਿ ਮਾਂ-ਬਾਪ ਹੀ ਨੇ ਉਹਨਾਂ ਨੂੰ ਇੰਨਾ ਖੁੱਲ੍ਹਾ ਛੱਡ ਦਿੰਦੇ ਹਾਂ ਆਪਾਂ, ਕੋਈ ਵੀ ਹਨਾ ਉਹਨਾਂ ਦਾ ਬੰਦਸ਼ ਨਹੀਂ ਹੈ, ਮਤਲਬ ਕਿ ਉਹਨਾਂ ਦੀ ਸਮਝ ਨਹੀਂ ਪਾ ਰਹੇ ਆਪਾਂ। ਉਹ ਜਦੋਂ ਕੋਈ ਗੱਲ ਦੱਸਣ ਲੱਗਦੇ ਨੇ ਆਪਾਂ ਕਹਿੰਦੇ ਮੇਰੇ ਕੋਲ ਨਹੀਂ ਟਾਈਮ ਹੈਗਾ, ਇਹੀ ਚੀਜ਼ ਹੈ ਬਸ। ਉਹ ਫਿਰ ਹੋਰ ਕਿਤੇ ਟਾਈਮ ਲੱਭਣ ਲੱਗ ਜਾਂਦੇ ਨੇ। ਇਹੀ ਪਤਨੀਆਂ ਨੇ, ਜਦੋਂ ਪਤਨੀ ਪਤੀ ਨੂੰ ਕੁਛ ਦੱਸਦੀ ਹੈਗੀ ਨਾ ਤਾਂ ਉਹ ਕਹਿੰਦਾ ਮੇਰੇ ਕੋਲ ਨਹੀਂ ਟਾਈਮ ਹੈਗਾ, ਤੂੰ ਤਾਂ ਊਂ ਹੀ ਬਕਬਕ ਕਰੀ ਜਾਂਦੀ ਹੈ, ਤੂੰ ਤੇਰੀ ਤਾਂ ਹੀ ਨਹੀਂ ਮੁੱਕਦੀਆਂ। ਫਿਰ ਕੋਈ ਨਾ ਕੋਈ ਤਾਂ ਉਹ ਬਾਬਾ ਜੀ ਦਾ ਕਹਾਣਾ ਢੱਡਰੀਆਂ ਵਾਲਿਆਂ ਦਾ, ਕਹਿੰਦੇ ਕੋਈ ਨਾ ਕੋਈ ਤਾਂ ਫਿਰ ਉਹਨੂੰ ਮਿਲ ਹੀ ਜਾਂਦਾ, ਹਾਂਜੀ ਹਾਂ ਹਾਂਜੀ ਕਹਿਣ ਵਾਲਾ ਨਾ। ਇਹੀ ਗੱਲ ਪਤੀ ਦੀ ਹੈ, ਜਿਹੜੀ ਕਹਿੰਦੇ ਨੇ ਮੇਰੇ ਪਤੀ ਬਾਹਰ ਮੂੰਹ ਮਾਰਦਾ, ਮੇਰਾ ਪਤੀ ਇਦਾਂ, ਵੀ ਜਦੋਂ ਭੈਣੇ ਤੁਸੀਂ ਨਹੀਂ ਸੁਣੋਗੀਆਂ ਹਨਾ, ਫਿਰ ਤਾਂ ਹੁਣ ਇਹ ਤਾਂ ਹੋਣਾ ਹੀ ਹੈ। ਤਾਂ ਕਹਿਣ ਤੋਂ ਮੇਰਾ ਭਾਵ ਹੈ, ਅੱਜ ਮੈਂ ਤੁਹਾਨੂੰ ਦੋ ਚੀਜ਼ਾਂ ਦੱਸੂੰਗੀ। ਇੱਕ ਤਾਂ ਮੈਂ ਤੁਹਾਨੂੰ ਦੱਸਦੀ ਹਾਂ ਟੋਟਕਾ, ਉਹਦੇ ਵਾਸਤੇ ਤੁਸੀਂ ਲੈਣੇ ਨੇ ਇਸ ਤਰੀਕੇ ਦੇ ਲੌਂਗ।
ਜਿਨ੍ਹਾਂ ਦੇ ਉੱਪਰ ਇਸ ਤਰੀਕੇ ਦਾ ਕੈਪ ਹੋਵੇ, ਇਦਾਂ ਦੇ ਤੁਸੀਂ ਲੌਂਗ ਲੈਣੇ ਨੇ। ਦੇਖੋ, ਮੇਰਾ ਮਕਸਦ ਹੁੰਦਾ ਹੈਗਾ ਮੇਰੀਆਂ ਭੈਣਾਂ ਨੂੰ ਸਮਝਾ ਕੇ ਉਹਨਾਂ ਦੇ ਘਰ ਨੂੰ ਬਸਾਉਣਾ। ਤੇ ਦੂਸਰੀ ਚੀਜ਼ ਲੈਣੀ ਆਪਣੀ ਗੂਗਲ। ਇਹ ਗੂਗਲ ਦੀ ਧੂਫ ਤੁਹਾਨੂੰ ਮਿਲ ਜੂਗੀ, ਉਹਦੇ ਵਿੱਚ ਤੁਸੀਂ ਘਿਓ ਪਾਉਣਾ, ਚੀਨੀ ਪਾਉਣੀ ਹੈ ਲਿਆ ਕੇ ਕਰੀ। ਇਹ ਤੁਹਾਨੂੰ ਪੰਸਾਰੀ ਦੀ ਦੁਕਾਨ ਤੋਂ ਕਿਤੋਂ ਵੀ ਮਿਲ ਜੂਗੀ, ਹਨਾ। ਇਹ ਦੋਨੇ ਚੀਜ਼ਾਂ ਤੁਹਾਨੂੰ ਚਾਹੀਦੀਆਂ ਨੇ। ਇਹ ਦੋਨਾਂ ਦੇ ਨਾਲ ਨਾਲ ਨਾ ਕਹਿੰਦੇ ਕਰਨਾ ਕੀ ਹੈ ਤੁਸੀਂ ਨੇ, ਚਲੋ ਪਹਿਲਾਂ ਮੈਂ ਤੁਹਾਨੂੰ ਇਹੀ ਦੱਸ ਦਿੰਦੀ ਹਾਂ। ਇਦਾਂ ਤੁਸੀਂ ਨਾ ਸੱਤ ਸੌਰੀ ਗਿਆਰਾਂ ਲੌਂਗ ਲੈਣੇ ਨੇ, ਇਦਾਂ ਦੇ ਨਾ ਟੋਪੀ ਵਾਲੇ ਗਿਆਰਾਂ ਲੌਂਗ ਲੈ ਲੈਣੇ ਨੇ, ਗਿਣ ਕੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਗਿਆਰਾਂ ਲੌਂਗ ਲੈ ਲੈਣੇ ਨੇ ਤੁਸੀਂ ਨੇ। ਗਿਆਰਾਂ ਲੌਂਗ ਲੈ ਕੇ ਇਹਨੂੰ ਕਿਸੇ ਵੀ ਛੋਟਾ ਜਿਹਾ ਕੱਪੜਾ ਲੈ ਲੈਣਾ ਤੁਸੀਂ, ਲਾਲ ਰੰਗ ਦਾ ਲੈ ਲਓ ਚਾਹੇ ਕਾਲੇ ਰੰਗ ਦਾ ਲੈ ਲਓ, ਦੋਨਾਂ 'ਚ ਇੱਕ ਕਲਰ ਦਾ ਲੈਣਾ, ਵੈਸੇ ਕਾਲਾ ਨਾ ਲਓ, ਲਾਲ ਹੀ ਲਿਓ। ਲਾਲ ਰੰਗ ਦਾ ਕੱਪੜਾ ਲੈ ਕੇ ਤੁਸੀਂ ਇਹਨਾਂ ਨੂੰ ਸ਼ਨੀਵਾਰ ਵਾਲੇ ਦਿਨ ਸ਼ਨੀਵਾਰ ਵਾਲੇ ਦਿਨ ਉਸ ਕੱਪੜੇ ਦੇ ਵਿੱਚ ਇਸ ਤਰੀਕੇ ਨਾਲ ਰੱਖ ਲੈਣਾ। ਇਸ ਤਰੀਕੇ ਦਾ ਰੈੱਡ ਕਲਰ ਜਿਹਦਾ ਕੱਪੜਾ ਲੈ ਲਿਓ, ਤਾਂ ਉਹਦੇ ਵਿੱਚ ਤੁਸੀਂ ਨੇ ਇਹਨਾਂ ਨੂੰ ਰੱਖ ਲੈਣਾ। ਰੱਖ ਕੇ ਫਿਰ ਤੁਸੀਂ ਆਪਣੇ ਇੱਕ ਹੱਥ ਤੇ ਰੱਖਣਾ ਤੇ ਦੂਸਰੇ ਹੱਥ ਨੂੰ ਉੱਪਰ ਰੱਖਣਾ। ਫਿਰ ਤੁਸੀਂ ਨੇ ਆਪਣੇ ਮਨ ਦੇ ਵਿੱਚ ਆਪਣੇ ਪਤੀ ਦਾ ਨਾਮ ਗਿਆਰਾਂ ਵਾਰੀ ਲੈਣਾ ਤੇ ਇਹ ਵੀ ਅਰਦਾਸ ਕਰਨੀ ਹੈ, ਚਾਹੇ ਤੁਸੀਂ ਜਿਹੜੇ ਵੀ ਧਰਮ ਨੂੰ ਮੰਨਦੇ ਹੋ, ਕਿ ਮੇਰਾ ਪਤੀ ਅੱਜ ਤੋਂ ਬਦਲਣ ਲੱਗੇਗਾ, ਮੇਰਾ ਪਤੀ ਮੇਰੀ ਕਦਰ ਕਰਨ ਲੱਗੇਗਾ, ਮੇਰਾ ਪਤੀ ਮੈਨੂੰ ਜ਼ਰੂਰ ਸਮਝੇਗਾ, ਮੇਰਾ ਪਤੀ ਜੋ ਮੈਂ ਕਹੂੰਗੀ। ਜਿਵੇਂ ਕਿ ਆਪਾਂ ਨੂੰ ਅਕਸਰ ਹੁੰਦਾ ਵੀ ਮੇਰੀ ਨਣਦ ਦੀ ਮੰਨਦਾ, ਮੇਰੀ ਸੱਸ ਦੀ ਮੰਨਦਾ, ਬਾਹਰ ਮੰਨਦਾ, ਮੇਰੀ ਸੁਣਦਾ ਨਹੀਂ। ਦੇਖੋ, ਹਰ ਇੱਕ ਦਾ ਸੁਪਨਾ ਹੁੰਦਾ ਇਹ ਵੀ ਪਤੀ ਪਤਨੀ ਦਾ ਰਿਸ਼ਤਾ ਹੀ ਇਦਾਂ ਦਾ, ਕਹਿੰਦੇ ਦੋਨਾਂ ਦੇ ਨਾ ਧੀ ਹੁੰਦੀ ਹੈ, ਜਿਹੜੀ ਪਤਨੀ ਹੁੰਦੀ ਹੈ ਨਾ, ਆਪਦਾ ਸਾਰਾ ਪਰਿਵਾਰ ਛੱਡ ਕੇ ਆਉਂਦੀ ਹੈ ਪਤੀ ਵਾਸਤੇ। ਤਾਂ ਇੱਕ ਦੂਜੇ ਦੀ ਸਿਰਫ ਮਿਸਅੰਡਰਸਟੈਂਡਿੰਗ ਕਰਕੇ ਹੀ ਇਹ ਰਿਸ਼ਤੇ ਖਰਾਬ ਹੁੰਦੇ ਨੇ, ਹੋਰ ਕੁਝ ਨਹੀਂ ਹੁੰਦਾ ਨਾ। ਤਾਂ ਭੈਣਾਂ ਵੀ ਥੋੜਾ ਜਿਹਾ ਮਨ ਮਾਰਿਆ ਕਰੋ, ਕਿਉਂਕਿ ਕਈ ਵਾਰੀ ਨਾ ਵੀਰਾਂ ਕੋਲ ਸਮਾਂ ਵੀ ਨਹੀਂ ਹੁੰਦਾ, ਪੈਸਾ ਵੀ ਨਹੀਂ ਹੁੰਦਾ, ਤਾਂ ਥੋੜਾ ਜਿਹਾ ਸਮਝਿਆ ਕਰੋ ਨਾ। ਕਹਿੰਦੇ ਜਿੱਥੇ ਪਿਆਰ ਹੁੰਦਾ ਉੱਥੇ ਅੱਧੀ ਨਾਲ ਵੀ ਸਬਰ ਆ ਜਾਂਦਾ। ਤਾਂ ਇਹ ਤੁਸੀਂ ਗਿਆਰਾਂ ਲੌਂਗ ਲੈ ਕੇ ਕੱਪੜੇ ਦੇ ਵਿੱਚ ਰੱਖ ਲੈਣੇ ਨੇ ਤੇ ਜੋ ਮੈਂ ਤੁਹਾਨੂੰ ਦੱਸਿਆ ਵੀ ਆਪਣੇ ਪਤੀ ਦਾ ਗਿਆਰਾਂ ਵਾਰੀ ਨਾਮ ਲੈ ਕੇ ਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ। ਬਸ ਆਪਣੇ ਮਨ ਦੇ ਵਿੱਚ ਇਹ ਸੋਚਣਾ ਵੀ ਅੱਜ ਤੋਂ ਸਾਡਾ ਰਿਸ਼ਤਾ ਠੀਕ ਹੋਣ ਲੱਗਿਆ। ਤਾਂ ਇਸ ਨੂੰ ਤੁਸੀਂ ਕਿਤੇ ਵੀ ਤੁਹਾਡੇ ਹਨਾ ਜਿੱਥੇ ਤੁਸੀਂ ਜੋਤ ਧੂਫ ਲਗਾਉਣੇ ਹੋ ਜਾਂ ਤੁਸੀਂ ਮੰਦਰ ਬਣਾਇਆ ਹੋਇਆ ਘਰ ਦੇ ਵਿੱਚ ਨਾ, ਜਿਵੇਂ ਵੀ ਹੁੰਦਾ ਆਪਣਾ, ਉੱਥੇ ਰੱਖ ਦੇਣਾ। ਇਹ ਸ਼ਨੀਵਾਰ ਦੀ ਸ਼ਾਮ ਨੂੰ ਰੱਖਣਾ, ਰਾਤ ਨੂੰ ਰੱਖਣਾ। ਫਿਰ ਇਹਨੂੰ ਸਵੇਰੇ ਐਤਵਾਰ ਨੂੰ ਤੁਸੀਂ ਨੇ ਚੱਕ ਲੈਣਾ। ਚੱਕ ਕੇ ਤੁਸੀਂ ਨੇ ਕਿਸੇ ਵੀ ਇੱਕ ਅੱਗ, ਮਤਲਬ ਕਿ ਕਿਸੇ ਉਹਦੇ ਵਿੱਚ ਨਾ ਠੂਠੀ ਦੇ ਵਿੱਚ ਅੱਗ ਪਾ ਲੈਣੀ ਹੈ, ਕਿਸੇ ਬਰਤਨ ਦੇ ਵਿੱਚ ਪਾਉਣੀ ਹੈ, ਚਾਹੇ ਲੋਹੇ ਦੇ ਵਿੱਚ ਪਾ ਲਓ, ਚਾਹੇ ਤੁਸੀਂ ਜਿਹੜੇ ਆਪਣੇ ਝੁੰਗੜੇ ਜਿਹੇ ਹੁੰਦੇ ਆ ਨਾ ਉਦਾਂ ਦੇ ਵਿੱਚ ਪਾ ਲਿਓ। ਤੇ ਫਿਰ ਤੁਸੀਂ ਨੇ ਉਸ ਅੱਗ ਦੇ ਉੱਪਰ ਪਹਿਲਾਂ ਥੋੜੀ ਜਿਹੀ ਗੂਗਲ ਦੀ ਧੂਫ ਪਾਉਣੀ ਹੈ, ਉਹਦੇ ਉੱਪਰ ਪਾ ਲੈਣੀ ਹੈਗੀ, ਇੱਕ ਚੁਟਕੀ ਦੋ ਚੁਟਕੀਆਂ ਪਾ ਲੈਣੀਆਂ ਨੇ। ਤੇ ਫਿਰ ਇਹ ਲੌਂਗ, ਇਹ ਤੁਸੀਂ ਨੇ ਉਦੋਂ ਕਰਨਾ ਜਦੋਂ ਕੋਈ ਤੁਹਾਨੂੰ ਕੋਈ ਟੋਕਣ ਵਾਲਾ ਨਾ ਹੋਵੇ। ਦੇਖੋ, ਇਹਦੇ ਪਿੱਛੇ ਇੱਕ ਲੜਾਈ ਵੀ ਨਾ ਪਾ ਲਿਓ ਉਹਦੇ ਪਰਿਵਾਰ ਦੇ ਵਿੱਚ। ਇਹ ਬਹੁਤ ਹੀ ਅਸਰਦਾਰ ਟੋਟਕਾ ਹੈ।
ਤੁਹਾਡਾ ਪਤੀ ਦਾ ਜਿਹੜਾ ਨੈਗੇਟਿਵਿਟੀ ਹੈ, ਜਿਹੜੇ ਤੁਹਾਡੇ ਪਤੀ ਦਾ ਮਨ ਹੈ ਨਾ, ਉਹਨੂੰ ਬਹੁਤ ਜਲਦੀ ਚੇਂਜ ਕਰੇਗਾ, ਤੁਹਾਡੀ ਸੁਣਨ ਵੀ ਲੱਗੇਗਾ, ਤੁਹਾਡੀ ਕਦਰ ਵੀ, ਤੁਹਾਡੇ 'ਚ ਪਿਆਰ ਵਧੇਗਾ। ਜਿੱਥੇ ਪਿਆਰ ਹੋ ਗਿਆ, ਕਹਿੰਦੇ ਉੱਥੇ ਆਪੀ ਲੜਾਈਆਂ ਖਤਮ ਹੋ ਜਾਂਦੀਆਂ ਨੇ। ਇਹਨੂੰ ਤੁਸੀਂ ਨੇ ਘੱਟੋ ਘੱਟ ਗਿਆਰਾਂ ਸ਼ਨੀਵਾਰ ਰੱਖਣਾ ਤੇ ਐਤਵਾਰ ਨੂੰ ਤੁਸੀਂ ਨੇ ਸਵੇਰੇ ਉੱਠ ਕੇ ਇਹਨੂੰ ਜਲਾ ਦੇਣਾ। ਜਿਹੜੀ ਇਹਦੀ ਰਾਖ ਹੋਊਗੀ, ਕਿਉਂਕਿ ਭੈਣਾਂ ਨੂੰ ਬਹੁਤ ਦੇ ਮੈਸੇਜ ਆਉਣਗੇ ਵੀ ਦੀਦੀ ਫਿਰ ਉਹਦੀ ਰਾਖ ਦਾ ਕੀ ਕਰੀਏ, ਜਿਹੜੀ ਇਹਦੀ ਰਾਖ ਹੋਊਗੀ ਉਹਨੂੰ ਘਰ ਤੋਂ ਬਾਹਰ ਤੁਸੀਂ ਸਿੱਟ ਕੇ ਆਉਣਾ। ਕਿਤੇ ਵੀ ਤੁਸੀਂ ਬਾਹਰ ਰੱਖਿਆ ਆਇਓ, ਸਿੱਟ ਦਿਓ ਆਪਦੀ ਹੈ ਨਾ, ਖੇਤ ਦੇ ਵਿੱਚ ਪਾ ਦਿਓ, ਕੋਈ ਗਮਲਾ ਵਗੈਰਾ ਕੋਈ ਬਾਹਰ ਆਪਾਂ ਜਿਵੇਂ ਰੱਖੇ ਹੁੰਦੇ ਨੇ, ਤਾਂ ਤੁਸੀਂ ਇਸ ਨੂੰ ਉਸ ਜਗ੍ਹਾ ਦੇ ਉੱਪਰ ਰੱਖ ਕੇ ਆਉਣਾ ਹੈਗਾ। ਤੇ ਦੂਸਰੀ ਚੀਜ਼ ਹੈਗੀ, ਇੱਕ ਛੋਟੀ ਜਿਹੀ ਫਟਕੜੀ ਲੈ ਲੈਣੀ ਹੈ। ਫਟਕੜੀ ਨੂੰ ਲੈ ਕੇ ਆਪਣੇ ਪਤੀ ਦੇ ਸਿਰਹਾਣੇ ਰੱਖਣਾ ਤੇ ਦੂਸਰੇ ਦਿਨ ਸਵੇਰੇ ਉੱਠ ਕੇ ਉਸਨੂੰ ਜਲਾ ਦੇਣਾ। ਇਹ ਵੀ ਤੁਸੀਂ ਸ਼ਨੀਵਾਰ ਨੂੰ ਰੱਖਣਾ ਤੇ ਐਤਵਾਰ ਨੂੰ ਜਲਾ ਦੇਣਾ। ਜਿੱਥੇ ਵੀ ਤੁਸੀਂ ਪੈਂਦੇ ਹੋ, ਕੋਈ ਇਹ ਨਹੀਂ ਹੈਗਾ ਵੀ ਤੁਸੀਂ ਪਤੀ ਦੇ ਭਰਾ ਪਤਨੀ ਦੇ ਸਿਰਹਾਣੇ ਵੀ ਰੱਖ ਸਕਦੇ ਹੋ। ਜਿਵੇਂ ਵੀਰ ਕਹਿਣਗੇ ਵੀ ਹਨਾ ਮੇਰੀ ਪਤਨੀ, ਤਾਂ ਤੁਸੀਂ ਉਦਾਂ ਕਰ ਸਕਦੇ ਹੋ। ਦੇਖੋ, ਇਹ ਕੋਈ ਲੜਾਈ ਝਗੜੇ ਵਾਲੀ ਗੱਲ ਨਹੀਂ, ਇਹ ਸਿਰਫ ਮਾਈਂਡ ਨੂੰ ਕੰਟਰੋਲ ਕਰਨ, ਮਤਲਬ ਕਿ ਮਾਈਂਡ ਦਾ ਜਿਹੜਾ ਗੁੱਸੇ ਕਰਨ ਹੁੰਦੇ ਨੇ ਨਾ, ਉਹਨਾਂ ਨੂੰ ਖਤਮ ਕਰਨ ਵਾਸਤੇ ਛੋਟੇ ਛੋਟੇ ਉਪਾਅ ਹੁੰਦੇ ਨੇ। ਬਾਕੀ ਤਾਂ ਹਨਾ ਮੇਰੇ ਵਰਗੀ ਨੂੰ ਕਿਸੇ ਨੇ ਪੁੱਛ ਲਿਆ ਸੀਗਾ ਹਨਾ ਵੀ ਕਹਿੰਦੇ ਭੈਣੇ ਤੇਰਾ ਪਤੀ ਕਹਿੰਦੀ ਕਿਵੇਂ ਤੇਰੀ ਸੁਣਦਾ ਹੈਗਾ, ਤੇ ਸਭ ਤੋਂ ਵੱਡਾ ਗੁਣ ਤਾਂ ਇਹੀ ਹੈ, ਕਹਿੰਦੀ ਕਹਿੰਦੀ ਤੂੰ ਕੀ ਜਾਦੂ ਟੋਣਾ ਟੋਟਕਾ ਕੀਤਾ? ਉਹ ਕਹਿੰਦੀ ਭੈਣੇ ਮੈਂ ਕੋਈ ਜਾਦੂ ਟੋਣਾ ਟੋਟਕਾ ਨਹੀਂ ਕੀਤਾ, ਕਹਿੰਦੀ ਮੈਂ ਕੁਝ ਗੁਣ ਅਪਣਾਏ ਹੋਏ ਨੇ। ਉਹ ਕਹਿੰਦੀ ਵੀ ਉਹ ਕਿਹੜੇ ਗੁਣ ਨੇ ਮੈਨੂੰ? ਕਹਿੰਦੀ ਕਿਸੇ ਬਾਬਾ ਜੀ ਨੇ ਮੰਤਰ ਦੱਸਿਆ ਤੇ ਇਹ ਤਾਂ ਗੁਰਬਾਣੀ ਦੇ ਵਿੱਚ ਵੀ ਲਿਖਿਆ। ਕਹਿੰਦੀ ਉਹ ਕਿਹੜੇ? ਕਹਿੰਦੀ ਨਿਮਣ ਸੋ ਅੱਖਰ ਕਵਣ ਗੁਣ, ਜੀਭਾ ਮਣੀਆਂ ਮੰਤ, ਤ੍ਰੈ ਗੁਣ ਭੈਣੇ ਬੇਸ ਕਰ ਤਾਂ ਬਸ ਆਵੀ ਕੰਤ। ਕਹਿੰਦੀ ਮੈਂ ਕੁਝ ਗੁਣ ਅਪਣਾਏ ਹੋਏ ਨੇ। ਕਹਿੰਦੇ ਜੋ ਮੇਰਾ ਪਤੀ ਕਹਿੰਦਾ ਵੀ, ਕਹਿੰਦੀ ਮੈਂ ਕਹਿੰਦਾ ਵੀ ਠੀਕ ਹੈ ਜੀ, ਜੇ ਉਹ ਜਿਵੇਂ ਕਿਤੇ ਜਾਣਾ ਉਹ ਕਹਿੰਦੇ ਨੇ ਵੀ ਅੱਜ ਜਾਇਆ ਨਹੀਂ ਜਾਣਾ, ਠੀਕ ਹੈ ਜੀ। ਜਿਵੇਂ ਆਪਾਂ ਨੂੰ ਕੋਈ ਕੰਮ ਤੇ ਕਰਨਾ, ਵਿਆਹ ਕੀਤਾ ਨਹੀਂ, ਕਈ ਵਾਰੀ ਗੁੱਸਾ ਹੁੰਦਾ ਨਾ, ਕਿਉਂਕਿ ਆਦਮੀ ਹੁੰਦੇ ਨੇ ਨਾ ਜਿਹੜੇ, ਚਾਹੇ ਜੇ ਲੇਡੀਜ਼ ਮੇਰੀਆਂ ਭੈਣਾਂ ਥੋੜ੍ਹੀਆਂ ਜਿਹੀਆਂ ਆਪਦੇ ਆਪ ਨੂੰ ਸਮਝ ਲੈਂਦੀਆਂ ਨੇ, ਪਰ ਉਹਨਾਂ ਦਾ ਗੁੱਸਾ ਨਾ ਬਾਹਰਲਾ ਹੁੰਦਾ, ਕਿਉਂਕਿ ਉਹਨੂੰ ਪਤਾ ਨਹੀਂ ਕਿੱਥੇ ਕਿੱਥੇ ਕੀ ਕੀ ਸੁਣ ਕੇ ਆਉਣਾ ਪੈਂਦਾ। ਪਰ ਘਰੇ ਆ ਕੇ ਜਦੋਂ ਬੋਲਦਾ ਨਾ, ਘਰੇ ਆਪਾਂ ਹੋਰ ਹੋ ਜਾਂਦੇ, ਬਸ ਇੰਨੇ ਛੋਟੀ ਛੋਟੀਆਂ ਗੱਲਾਂ ਤੇ ਲੜਾਈ ਵੱਧ ਜਾਂਦੀ ਹੈ। ਜਿੱਦਣ ਤੁਸੀਂ ਨਾ ਆਪਣੇ ਪਤੀ ਨੂੰ ਸਮਝਣ ਲੱਗੇ ਜਾਂ ਪਤੀ ਪਤਨੀ ਨੂੰ ਸਮਝਣ ਲੱਗੇ, ਤੁਹਾਡਾ ਕਲੇਸ਼ ਖਤਮ ਹੋ ਜੂ। ਇੱਕ ਛੋਟਾ ਜਿਹਾ ਕੰਮ ਹੋਰ ਕਰਨਾ ਮੇਰੀਆਂ ਭੈਣਾਂ, ਦੇਖੋ ਇਹ ਕਰਕੇ ਦੇਖਿਓ, ਕਿਉਂਕਿ ਜੀਵਨ ਦੀ ਇਹ ਮੇਰੀ ਖੁਦ ਦੀਆਂ ਹੱਡ ਬੀਤੀਆਂ ਨੇ, ਮੈਂ ਤੁਹਾਨੂੰ ਤਾਂ ਦੱਸਦੀ ਹੁੰਦੀ ਹਾਂ ਚੀਜ਼ਾਂ ਨਾ। ਜਦੋਂ ਵੀ ਸਵੇਰੇ ਤੁਸੀਂ ਉੱਠਦੇ ਹੋ ਨਾ, ਤਾਂ ਇੱਕ ਦੂਜੇ ਨੂੰ ਪਤੀ ਪਤਨੀ ਨਾ ਇਹ ਜ਼ਰੂਰ ਕਹਿ ਦਿਆ ਕਰੋ ਜੀ ਜੋ ਮੈਥੋਂ ਗਲਤੀਆਂ ਹੋਈਆਂ ਮੈਨੂੰ ਮਾਫ ਕਰਨਾ, ਅੱਜ ਤੋਂ ਆਪਾਂ ਆਪਣਾ ਜੀਵਨ ਸੁਧਾਰਾਂਗੇ। ਤੇ ਪਤੀ ਨੂੰ ਸਵੇਰੇ ਉੱਠਦੇ ਹੋ, ਪਤੀ ਚਾਹ ਕਰਦੇ ਨੇ ਤਾਂ ਪਤਨੀ ਦੋਨੋਂ ਆਪਸ ਵਿੱਚ ਬੈਠ ਕੇ ਪੀਓ, ਗੱਲਾਂ ਬਾਤਾਂ ਕਰੋ ਜੋ ਵੀ ਹੋਈਆਂ ਨੇ, ਤੇ ਪਤਨੀ ਹੈ ਤੇ ਫਿਰ ਉਹਦੇ ਇੱਕ ਵਾਰ ਨਾ ਦਿਨ ਦੇ ਵਿੱਚ ਪੈਰੀਂ ਹੱਥ ਜ਼ਰੂਰ ਲਾਇਆ ਕਰੋ। ਤੇ ਵੀਰ ਆਪਣੀ ਪਤਨੀ ਨੂੰ ਇੱਕ ਵਾਰੀ ਆਪਦੇ ਗਲ ਨਾਲ ਜ਼ਰੂਰ ਲਾਇਆ ਕਰੋ, ਕਿਉਂਕਿ ਇੱਕ ਸਿਰਫ ਤੁਸੀਂ ਹੀ ਹੋ ਜਿਹੜੇ ਕਿ ਸਾਰਾ ਰਿਸ਼ਤਿਆਂ ਨੂੰ ਛੱਡ ਕੇ ਉਹ ਇੱਕ ਆਪਦੇ ਪਤੀ ਨਾਲ, ਚਾਹੇ ਉਹਦਾ ਭੈਣ ਭਰਾ ਕੋਈ ਵੀ ਹੈ ਨਾ, ਆਪਾਂ ਕਹਿੰਦੇ ਵੀ ਉਹ ਤਾਂ ਆਪਣੀ ਭੈਣਾਂ ਦੀ ਸੁਣਦੀ ਆ, ਉਹ ਤਾਂ ਆਪਣੇ ਭਰਾ ਦਾ ਸੁਣਦਾ ਜਾਂ ਆਪਣੀ ਭੈਣ ਏਦਾਂ ਵੀ ਹਨਾ, ਇਹ ਚੀਜ਼ਾਂ ਨੇ ਆਪਣੀਆਂ ਸਹੇਲੀਆਂ ਦੀ ਸੁਣਦੇ ਆ, ਉਹ ਏਦਾਂ ਫੋਨ ਕਰਦੇ। ਇਹ ਸਿਰਫ ਇਹੀ ਹੈ ਕਿ ਤਾਂ ਤੁਹਾਡੇ ਵਿੱਚ ਹਨਾ ਗਲਤੀ ਹੈ, ਕਿਉਂਕਿ ਤੁਹਾਡੀ ਜਿੱਥੇ ਬਿਰਲ ਹੋ ਗਈ ਨਾ ਪਤੀ ਪਤਨੀ ਦੇ ਵਿੱਚ, ਉੱਥੇ ਤੀਜਾ ਬੰਦਾ ਵੜਦਾ, ਤਾਂ ਤੁਸੀਂ ਮੌਕੇ ਹੀ ਨਾ ਦਿਓ ਕਿਸੇ ਨੂੰ। ਕਦੇ ਵੀ ਪਤੀ ਪਤਨੀ ਦੀ ਲੜਾਈ ਦੇ ਵਿੱਚ ਤੀਜੇ ਬੰਦੇ ਨੂੰ, ਉਹਦੇ ਪਰਿਵਾਰ ਨੂੰ ਵੀ ਨਾ ਦੱਸੋ, ਤਾਂ ਦੇਖਿਓ ਤੁਹਾਡਾ ਰਿਸ਼ਤਾ ਕਿੰਨਾ ਜਲਦੀ ਠੀਕ ਹੁੰਦਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।